पाँव पे भी लट मारे हाथ पे ही मारे और इधर ही मारे हाथ पे और ठूसे भी मारे दोनों जनों ने मिलकर मारा यही मांग करता हूँ इनको, इनको हटाया जाए क्योंकि इनकी गुंडागर्दी दिन पे दिन बढ़ती जा रही है और जैसे बाकी होटल वाले मत्था टेकने भी जाते हैं तो ये मना करते हैं की अंदर नहीं जाओगे आप हुआ है कल इनके साथ भी होगा भाई यही चाहता हूँ कार्रवाई हो ਮੇਰਾ ਨਾਮ ਜੀ ਬਿਹਿੰਦਰ ਸਿੰਘ ਮੈਂ ਚੌਕੀ ਇੰਚਾਰਜ ਕਹਿੰਦਾ ਤਨਾਤਾਂ ਜੀ ਰਾਤ ਇੱਕ ਪ੍ਰਭ ਜੋ ਸਿੰਘ ਤੇ ਐਜੀਪੀਸੀ ਮੈਂਬਰਾਂ ਦਾ ਸੱਚ ਕੋਈ ਮੁੱਲੀ ਗੱਲ ਤੋਂ ਪਾਣੀ ਪੂਣੀ ਪੀਤੋ ਤਰਕਾਰ ਹੋਇਆ ਸੀਗਾ ਜਿਸ ਸੰਬੰਧੀ ਨਾ ਦੋਵਾਂ ਨੇ ਦਰਖਾਸਤਾਂ ਦਿੱਤੀਆਂ ਦੋਵਾਂ ਨੇ ਮੁੜਕੇ ਜੇ ਬੈਠ ਕੇ ਜਿਹੜਾ ਇਹ ਮੈਨੇਜਰ ਸਾਹਿਬ ਨੂੰ ਮਿਲ ਕੇ ਸੁਆਨਦਰ ਸਿੰਘ ਨੂੰ ਮਿਲ ਕੇ ਨਹੀਂ ਸੈਟੀਸਫਾਈ ਕਰਵਾਤੀ ਜਨਾ ਕਾ ਜੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਵਾਤੀ ਇਹਨਾਂ ਨੂੰ ਸ਼ਵਾਇਤਾ ਵੀ ਸਾਹੀ ਸਾਡੇ ਰਹੀ ਕੋ ਉਹਨਾਂ ਨੇ ਸਹਿਮਤੀ ਨਾਲ ਸੈਟ ਹੈ ਇਹ ਗਾਂ ਕੋਈ ਕਾਰਵਾਈ ਨਿਕਰਵਾਣੀ ਚਾਹੀਦੀ ਉਸ ਤਮਾਰ ਜਿਹੜੀ ਕੀਤੀ ਗਈ ਹੈ ਤੇ ਲੱਗਦਾ ਹੈ ਕਿ ਉਹਦੇ ਵਿੱਚ ਜੈ ਜੀ ਬੀਸੀ ਹਲਾਇਮਾਨ ਨੇ ਠੱਗਾ ਵੀ ਤਾ ਉਹਦੇ ਵਿੱਚ ਤੇ ਇਹਨਾਂ ਵੀਰਾਂ ਦਾ ਇਹ ਆਸੋਚੀ ਵੈਸੇ ਨੇ ਉਹ ਤੁਹਾਡੇ ਸਾਹਮਣੇ ਜੋ ਹੈਗਾ ਤੇ ਦੋਵੇਂ ਪਾਰਟੀ ਜਿਹੜੀ ਆਸ ਬੈਗ ਸਹਿਮਤੀ ਰਾਨਾ ਕਰ ਲਈ ਹੈ ਵੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਸ਼ੁਵਾਹਿਦ ਵਾਤਾ ਵੀ ਅਸੀਂ ਕਹਿੰਦਾ ਮੁਲਾਜ਼ਮਾਂ ਦੇ ਖਿਲਾਫ ਜੋ ਸਹੀ ਐਕਸ਼ਨ ਲਾ ਲੈ ਲਾਂਗੇ ਤੇ ਉਹਦੇ ਨਾਲ ਹੀ ਸਹਿਮਤ ਨੇ ਤੇ ਕੱਲ ਨੂੰ ਉਹਨਾਂ ਦੇ ਉਸਾਸਤੇ ਨਹੀਂ ਚੰਮਤ ਹੁੰਦੇ ਤੇ ਫਿਰ ਕਾ ਨਹੀਂ ਸਹਿਮਤ ਆ ਜੀ ਬਿਲਕੁਲ ਇਹਨਾਂ ਨੂੰ ਸ਼ੁਵਾਹਿਦ ਹੋਇਆ ਨਾ ਲੈਟਰਸ ਭਜਵਾ ਦੋ ਇਹਨਾਂ ਨੂੰ ਆ ਮੇਰੇ ਕੋਲ ਵੀ ਕਾਪੀ ਲੈਟਰ ਮੇਲੋ ਨਾ ਸਹਿਤ ਪੀਸ ਸਹਿਮਤ ਹੈ